ਅੱਛਾ। ਉਹ ਕਿਤੇ ਮੈਂ ਦਿਮਾਗ ਤੇ ਲੱਗ ਗਈ ਮੇਰੇ ਸੱਟ ਭਾਜੀ, ਉਦੋਂ ਦਾ ਥੋੜ੍ਹਾ ਭੁੱਲਣ ਦੀ ਬਿਮਾਰੀ ਹੋਈ ਐ।
ਤੇ ਕੋਈ ਇਲਾਜ ਲੂਜ ਕਰਾਇਆ ਇਹਦਾ ਕਿ ਨਹੀਂ, ਏਦਾਂ ਹੀ ਬੈਠੇ ਆ?
ਤੇ ਆਟਾ ਭਾਜੀ ਪੀਹਤਾ ਆਪਣਾ ਤੁਸੀਂ?
ਓ ਭਰਾਵਾ, ਤੁਹਾਡੀ ਇੰਟਰਵਿਊ ਚੱਲਦੀ ਆ 22 Live News ਤੇ, ਤੁਸੀਂ ਆਟਾ ਪੀਹ ਦਿੰਦੇ ਤੁਹਾਡਾ, ਪਰ ਤੁਹਾਨੂੰ ਪਿੰਡ ਜਾਣਾ ਪੈਣਾ।
ਅੱਛਾ, ਅੱਛਾ, ਇੰਟਰਵਿਊ ਠੀਕ। ਉਹ ਦਿਮਾਗ ਚੋਂ ਨਿਕਲ ਗਿਆ, ਮੈਂ ਉਹੀ ਕਹਿ ਰਿਹਾ, ਮੈਂ ਕਣਕ ਵਾਲੀ ਪਰਚੀ ਭਾਈ ਨੂੰ ਫੜਾਈ, ਹਜੇ ਤੱਕ ਆਟਾ ਨਹੀਂ ਦੱਸਿਆ। ਅੱਛਾ, ਅੱਛਾ। ਤੇ ਅੱਛਾ ਭਾਜੀ, ਕੀ ਸਵਾਲ ਪੁੱਛਿਆ ਆਪਣਾ?
ਲਓ ਜੀ, ਮੈਂ ਤੁਹਾਨੂੰ ਇਹ ਗੱਲ ਪੁੱਛੀ ਵੀ ਤੁਹਾਨੂੰ ਭੁੱਲਣ ਦੀ ਬਿਮਾਰੀ, ਇਲਾਜ ਲੂਜ ਚੱਲਦਾ ਕਿਸੇ ਪਾਸੇ?
ਹਾਂਜੀ, ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਜੀ ਤੁਸੀਂ, ਇਲਾਜ।
ਬਹੁਤ ਬਹੁਤ ਸਰ ਮੁਬਾਰਕਾਂ ਤੁਹਾਨੂੰ, ਔਰ ਅਸੀਂ ਸੁਣਿਆ ਕਿ ਤੁਸੀਂ
ਮੁਬਾਰਕਾਂ ਸਰ, ਮੈਂ ਛੱਕਾ ਮਾਰਿਆ, ਦੱਸੋ ਕਾਹਦੀਆਂ ਮੁਬਾਰਕਾਂ?
ਮੇਰੇ ਕਹਿਣ ਤੋਂ ਭਾਵ ਹੈ ਕਿ ਵਧੀਆ ਤੁਸੀਂ ਕੰਮ ਕਰਦੇ ਆ, ਐਪਰੀਸ਼ੀਏਟ ਤੁਹਾਨੂੰ ਕਰਦੇ ਆ। ਭਾਈ, ਇਹ ਸੁਣਿਆ ਕਿ ਤੁਸੀਂ ਆਵਾਜ਼ਾਂ ਜਾਨਵਰਾਂ ਦੀਆਂ, ਬੰਦਿਆਂ ਦੀਆਂ, ਬੁੜੀਆਂ ਦੀਆਂ, ਬਿੱਲੀ ਨੇ, ਸਾਰਿਆਂ ਦੀ ਕੱਢ ਦਿੰਦੇ, ਸਹੀ ਗੱਲ ਹੈ ਇਹ?
ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਜੀ। ਜਿੱਦਾਂ ਹੁਣ ਦੁੱਧ ਹੋ ਗਿਆ 80 ਰੁਪਏ, 70 ਰੁਪਏ, ਤੇ ਜੇ ਆਪਾਂ ਹੁਣ ਬਈ ਚਾਹ ਜੇ ਪੀਣੀ ਆ, ਉਹ ਦੁੱਧ ਦੀ ਬਣਨੀ ਆ। ਤੁਸੀਂ ਆਪ ਹਿਸਾਬ ਲਾਓ, ਜੇ ਤੁਸੀਂ ਦਹੀਂ ਦੀ ਕੜ੍ਹੀ ਬਣਾਓਗੇ ਤੇ ਭਾਜੀ ਕੀਤਾ ਜੀ, ਜਿੱਦਾਂ ਹੁਣ ਦੁੱਧ ਹੋ ਗਿਆ 80 ਰੁਪਏ, 70 ਰੁਪਏ, ਤੇ ਜੇ ਆਪਾਂ ਹੁਣ ਬਈ ਚਾਹ ਜੇ ਪੀਣੀ ਆ, ਉਹ ਦੁੱਧ ਦੀ ਬਣਨੀ ਆ। ਤੁਸੀਂ ਆਪ ਹਿਸਾਬ ਲਾਓ, ਜੇ ਤੁਸੀਂ ਦਹੀਂ ਦੀ ਕੜ੍ਹੀ ਬਣਾਓਗੇ ਤੇ ਭਾਜੀ ਸਵਾਲ ਕੀ ਸੀ ਆਪਣਾ ਭਲਾ?
ਓ ਯਾਰ ਭਰਾਵਾ, ਤੂੰ ਮੈਨੂੰ ਵੀ ਭੁਲਾਤਾ। ਮੈਂ ਇਹ ਗੱਲ ਕਰਦਾ, ਕਹਿੰਦੇ ਤੁਸੀਂ ਆਵਾਜ਼ਾਂ ਵੀ ਕੱਢ ਲੈਂਦੇ ਤਰ੍ਹਾਂ ਤਰ੍ਹਾਂ ਦੀਆਂ।
ਅੱਛਾ।
ਜੈ ਗੁਰਦੇਵ ਜੀ, ਸਤਿ ਸ੍ਰੀ ਅਕਾਲ ਜੀ ਸਾਥੀਓ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਨਕੋਦਰ ਦੇ ਵਿੱਚ। ਤੁਹਾਡੇ ਨਾਲ ਇੱਕ ਇਹੋ ਜਿਹੀ ਸ਼ਖਸੀਅਤ ਨੂੰ ਮਿਲਾਵਾਂਗੇ ਤੇ ਇਹਨਾਂ ਨੂੰ ਮਿਲਣ ਤੋਂ ਬਾਅਦ ਤੁਸੀਂ ਕਹੋਗੇ ਕਿ ਯਾਰ ਹਾਂ, ਵਾਕਈ ਕਿਸੇ ਸ਼ਖਸ ਦੇ ਨਾਲ ਅੱਜ ਮੁਲਾਕਾਤ ਹੋਈ ਹੈ। ਤੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦਰਸ਼ਕਾਂ ਨੂੰ ਦੱਸੋ ਜੀ।
ਨਾਮ ਭਾਜੀ, ਇੱਕ ਮਿੰਟ, ਮੈਂ ਪਰਚੀ ਤੇ ਲਿਖਿਆ ਹੋਣਾ, ਮੈਨੂੰ ਆਪਣਾ ਨਾਮ ਭੁੱਲ ਜਾਂਦਾ ਅਸਲ 'ਚ।
ਅੱਛਾ ਜੀ।
ਇੱਕ ਮਿੰਟ, ਮੈਂ ਹੁਣੇ ਤੁਹਾਨੂੰ ਦੇਖ ਕੇ ਦੱਸਦਾ ਨਾਮ ਮੇਰਾ। ਅਭਿਸ਼ੇਕ ਹੈ ਭਾਜੀ ਨਾਮ ਮੇਰਾ।
ਇਹ ਜੀ ਅਭਿਸ਼ੇਕ ਹਨ ਜੀ, ਤੁਸੀਂ ਸੁਣ ਹੀ ਲਿਆ ਨਾਮ ਉਹਨਾਂ ਤੋਂ। ਤੇ ਸਰ, ਤੁਸੀਂ ਇਹ ਟੋਪੀ ਜਿਹੜੀ ਹੈ, ਇਹ ਸਿੱਧੀ ਕਾਹਤੋਂ ਨਹੀਂ ਲਈ?
ਭਾਜੀ, ਇੱਦਾਂ ਨਾ, ਘਰ ਮੇਰਾ ਉੱਧਰਲੇ ਪਾਸੇ ਆ, ਉਹ ਫਿਰ ਮੈਨੂੰ ਚੇਤਾ ਭੁੱਲ ਜਾਂਦਾ ਮੈਂ ਕਿੱਧਰ ਨੂੰ ਜਾਣਾ। ਇਹ ਟੋਪੀ ਦੇ ਹਿਸਾਬ ਨਾਲ ਫਿਰ ਮੈਂ ਰਿਵਰਸ ਜਾਣਾ ਸ਼ੁਰੂ ਹੋ ਜਾਣਾ ਸਿੱਧਾ ਘਰ। ਇਹ ਇਸ ਕਰਕੇ ਆ ਭਾਜੀ, ਫਿਰ ਸਟੈਪ ਬਾਏ ਸਟੈਪ ਫਿਰ ਮੈਂ ਜਲਦੀ ਪਹੁੰਚ ਜਾਂਦਾ, ਅੱਗੇ ਫਿਰ ਕਦੀ ਵੀ ਐਕਸੀਡੈਂਟ ਹੋ ਸਕਦਾ।
ਭਾਈ, ਇਹ ਸੁਣਿਆ ਕਿ ਤੁਸੀਂ ਆਵਾਜ਼ਾਂ ਜਾਨਵਰਾਂ ਦੀਆਂ, ਬੰਦਿਆਂ ਦੀਆਂ, ਬੁੜੀਆਂ ਦੀਆਂ, ਬਿੱਲੀ ਨੇ, ਸਾਰਿਆਂ ਦੀ ਕੱਢ ਦਿੰਦੇ, ਸਹੀ ਗੱਲ ਹੈ ਇਹ?
ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਜੀ। ਜਿੱਦਾਂ ਹੁਣ ਦੁੱਧ ਹੋ ਗਿਆ 80 ਰੁਪਏ, 70 ਰੁਪਏ, ਤੇ ਜੇ ਆਪਾਂ ਹੁਣ ਬਈ ਚਾਹ ਜੇ ਪੀਣੀ ਆ, ਉਹ ਦੁੱਧ ਦੀ ਬਣਨੀ ਆ। ਤੁਸੀਂ ਆਪ ਹਿਸਾਬ ਲਾਓ, ਜੇ ਤੁਸੀਂ ਦਹੀਂ ਦੀ ਕੜ੍ਹੀ ਬਣਾਓਗੇ ਤੇ ਭਾਜੀ ਸਵਾਲ ਕੀ ਸੀ ਆਪਣਾ ਭਲਾ?
ਓ ਯਾਰ ਭਰਾਵਾ, ਤੂੰ ਮੈਨੂੰ ਵੀ ਭੁਲਾਤਾ। ਮੈਂ ਇਹ ਗੱਲ ਕਰਦਾ, ਕਹਿੰਦੇ ਤੁਸੀਂ ਆਵਾਜ਼ਾਂ ਵੀ ਕੱਢ ਲੈਂਦੇ ਤਰ੍ਹਾਂ ਤਰ੍ਹਾਂ ਦੀਆਂ।
ਅੱਛਾ ਜੀ, ਕਿਤੇ ਕਿਤੇ ਹਲਕਾ ਜਿਹਾ ਮੈਂ ਭੁੱਲ ਜਾਂਦਾ। ਇੱਦਾਂ ਨਾ, ਬਚਪਨ 'ਚ ਜਦੋਂ ਮੈਂ ਪੈਦਾ ਹੋਇਆ ਨਾ, ਉਹ ਦਾਈ ਕਿਤੇ ਮੈਨੂੰ ਇੱਦਾਂ ਬੱਚੇ ਨੂੰ ਤਾਂਹ ਨੂੰ ਹੂ ਸ਼ੂ ਸ਼ੂ ਕਰਦੇ ਨੀ, ਉਹਨੇ ਤਾਂਹ ਨੂੰ ਕਰਕੇ ਤੇ ਮੈਨੂੰ ਛੱਡ ਹੀ ਦਿੱਤਾ। ਅੱਛਾ। ਉਹ ਕਿਤੇ ਮੈਂ ਦਿਮਾਗ ਤੇ ਲੱਗ ਗਈ ਮੇਰੇ ਸੱਟ ਭਾਜੀ, ਉਦੋਂ ਦਾ ਥੋੜ੍ਹਾ ਭੁੱਲਣ ਦੀ ਬਿਮਾਰੀ ਹੋਈ ਐ।
ਤੇ ਕੋਈ ਇਲਾਜ ਲੂਜ ਕਰਾਇਆ ਇਹਦਾ ਕਿ ਨਹੀਂ, ਏਦਾਂ ਹੀ ਬੈਠੇ ਆ?
ਤੇ ਆਟਾ ਭਾਜੀ ਪੀਹਤਾ ਆਪਣਾ ਤੁਸੀਂ?
ਓ ਭਰਾਵਾ, ਤੁਹਾਡੀ ਇੰਟਰਵਿਊ ਚੱਲਦੀ ਆ 22 Live News ਤੇ, ਤੁਸੀਂ ਆਟਾ ਪੀਹ ਦਿੰਦੇ ਤੁਹਾਡਾ, ਪਰ ਤੁਹਾਨੂੰ ਪਿੰਡ ਜਾਣਾ ਪੈਣਾ।
ਅੱਛਾ, ਅੱਛਾ, ਇੰਟਰਵਿਊ ਠੀਕ। ਉਹ ਦਿਮਾਗ ਚੋਂ ਨਿਕਲ ਗਿਆ, ਮੈਂ ਉਹੀ ਕਹਿ ਰਿਹਾ, ਮੈਂ ਕਣਕ ਵਾਲੀ ਪਰਚੀ ਭਾਈ ਨੂੰ ਫੜਾਈ, ਹਜੇ ਤੱਕ ਆਟਾ ਨਹੀਂ ਦੱਸਿਆ। ਅੱਛਾ, ਅੱਛਾ। ਤੇ ਅੱਛਾ ਭਾਜੀ, ਕੀ ਸਵਾਲ ਪੁੱਛਿਆ ਆਪਣਾ?
ਲਓ ਜੀ, ਮੈਂ ਤੁਹਾਨੂੰ ਇਹ ਗੱਲ ਪੁੱਛੀ ਵੀ ਤੁਹਾਨੂੰ ਭੁੱਲਣ ਦੀ ਬਿਮਾਰੀ, ਇਲਾਜ ਇਲੂਜ ਚੱਲਦਾ ਕਿਸੇ ਪਾਸੇ?
ਹਾਂਜੀ ਹਾਂਜੀ, ਬਹੁਤ ਵਧੀਆ ਸਵਾਲ ਕੀਤਾ ਜੀ ਤੁਸੀਂ। ਇਲਾਜ ਭਾਜੀ, ਮੈਂ ਕੱਲ੍ਹ ਗਿਆ ਗਾਰਮੈਂਟ ਦੀ ਦੁਕਾਨੇ ਤੇ ਦੋ ਪੈਂਟਾਂ ਮੈਂ ਖਰੀਦੀਆਂ ਉੱਥੋਂ ਤੇ ਇੱਕ ਮੈਂ ਟੀ-ਸ਼ਰਟ ਲਈ, ਕੋਈ 780 ਕੁ ਰੁਪਏ ਲੱਗੇ। ਹੁਣ ਮੈਂ ਠੀਕ ਹਾਂ।
ਅੱਛਾ ਜੀ।
ਹਾਂਜੀ, ਮੈਂ ਪਾ ਕੇ ਦੇਖੀ, ਠੀਕ ਹੈ, ਓਕੇ ਆ ਸਾਰੀ, ਕੋਈ ਕਮਰ ਕੁਮਰ ਸਭ ਓਕੇ ਆ ਭਾਜੀ। ਹਾਂਜੀ।
ਮੈਨੂੰ ਲੱਗਦਾ ਤੁਹਾਨੂੰ ਭੁੱਲਣ ਦੀ ਬਿਮਾਰੀ ਦੇ ਨਾਲ ਨਾਲ ਥੋੜ੍ਹਾ ਦਿਮਾਗ ਦਾ ਵੀ ਕਰਾਉਣੀ ਚਾਹੀਦੀ ਮਸਾਜ ਮਸੂਜ ਦਾ, ਸੈੱਟ ਹੈ ਇਹਨੂੰ?
ਹਾਂਜੀ ਹਾਂਜੀ, ਮੈਂ ਪਿੰਨੀਆਂ ਘਟਾਈਆਂ ਕੱਲ੍ਹ।
ਅੱਛਾ।
ਬੰਦੇ ਕੋਲ ਹੁਣ ਦਿਮਾਗ ਮੇਰਾ ਠੀਕ ਹੈ ਅੱਗੇ ਨਾਲੋਂ। ਪਤਾ ਨਹੀਂ ਇੱਥੋਂ ਕੁ ਜੀ ਮੈਂ ਸੋਚਦਾ ਜਦੋਂ ਵੀ ਜਿਹੜੀ ਵੀ ਚੀਜ਼ ਸੋਚਦਾ ਨਾ, ਮੈਨੂੰ ਕਈਆਂ ਨੇ ਕਿਹਾ ਕਿ ਤੇਰੀ ਜਿਹੜੀ ਅਕਲ ਹੈ ਗਿੱਟਿਆਂ 'ਚ ਆ।
ਅੱਛਾ।
ਮੈਂ ਫਿਰ ਗਿੱਟਿਆ ਥੋੜ੍ਹੀ ਜਿਹਾ ਪਿੰਨੀਆਂ ਕੋਲ ਆਇਆ ਭਾਜੀ, ਹੁਣ ਥੋੜ੍ਹਾ ਜਿਹਾ ਠੀਕ ਦਿਮਾਗ ਚੱਲਦਾ ਵਾ ਮੇਰਾ।
ਭਾਜੀ, ਅਸੀਂ ਸੁਣਿਆ ਕਿ ਤੁਸੀਂ ਫਿਲਮ ਇੰਡਸਟਰੀ ਵਿੱਚ ਵੀ ਕਾਫੀ ਲੰਮਾ ਸਮਾਂ ਕੰਮ ਕੀਤਾ, ਉੱਥੇ ਵੀ ਇੱਕ ਦੋ ਫਿਲਮਾਂ ਵਿੱਚ ਤੁਸੀਂ ਪੂਰੀ ਲਿਖੀਆਂ ਵੀ ਹੈ, ਕੀ ਇਹ ਸੱਚ ਹੈ ਜਾਂ ਫਿਰ ਉੱਦਾਂ ਹੀ ਲੋਕੀ ਸੋਸ਼ਲ ਮੀਡੀਆ 'ਤੇ ਪਾਈ ਜਾਂਦੇ?
ਲੰਬਾ ਸਮੇਂ ਨਹੀਂ ਕੰਮ ਕੀਤਾ ਭਾਜੀ, ਮੈਂ ਲੰਮੇ ਪੈ ਕੇ ਬਹੁਤ ਕੰਮ ਕੀਤਾ ਜ਼ਿਆਦਾ, ਮੈਂ ਸੁੱਤਿਆ ਹਾਂਜੀ, ਸੁੱਤੇ ਪਿਆ ਮੈਂ ਬਹੁਤ ਕੰਮ ਕੀਤਾ।
ਗਿੱਟਿਆਂ 'ਚ ਪਏ ਨਹੀਂ ਤੁਸੀਂ, ਹੈਂ? ਅੱਛਾ।
ਉਹ ਰੀਅਲ 'ਚ ਭਾਜੀ ਇੱਕ ਫਿਲਮ ਆਪਣੀ ਪਈ ਹੋਈ ਹੈ ਨੈੱਟ 'ਤੇ, ਪਗਲੇ ਆਜ਼ਮ ਹਿੰਦੀ ਮੂਵੀ ਹੈ, ਐਜ਼ ਏ ਰਾਈਟਰ ਲਿਖੀ ਹੋਈ ਮੈਂ। ਔਰ ਮੁੰਬਈ 'ਚ ਐਨ TV ਵਾਸਤੇ ਕਾਮੇਡੀ ਸ਼ੋਜ਼ ਵਗੈਰਾ ਲਿਖੇ ਆ ਤੇ ਕੁਛ ਕਾਮੇਡੀ ਸਰਕਸ ਦੇ ਗੈਗਸ ਵਗੈਰਾ ਲਿਖੇ ਆ। ਦੋ ਚਾਰ ਚੈਨਲਾਂ ਵਾਸਤੇ ਨਾ 2.5 ਤੋਂ 3 ਸਾਲ ਮੈਂ ਗੈਗ ਵਗੈਰਾ ਲਿਖੇ, ਜਿਹੜੇ ਨੈਸ਼ਨਲ TV ਤੇ ਟੈਲੀਕਾਸਟ ਹੋਏ ਆ।
ਬਹੁਤ ਬਹੁਤ ਸਰ ਮੁਬਾਰਕਾਂ ਤੁਹਾਨੂੰ। ਔਰ ਅਸੀਂ ਸੁਣਿਆ ਕਿ ਤੁਸੀਂ
ਮੁਬਾਰਕਾਂ ਸਰ, ਮੈਂ ਛੱਕਾ ਮਾਰਿਆ, ਦੱਸੋ ਕਾਹਦੀਆਂ ਮੁਬਾਰਕਾਂ?
ਮੇਰੇ ਕਹਿਣ ਤੋਂ ਭਾਵ ਹੈ ਵੀ ਕਿ ਵਧੀਆ ਤੁਸੀਂ ਕੰਮ ਕਰਦੇ ਆ, ਐਪਰੀਸ਼ੀਏਟ ਤੁਹਾਨੂੰ ਕਰਦੇ ਆ।
ਤੇ ਆਵਾਜ਼ਾਂ, ਆਵਾਜ਼ਾਂ, ਹਾਂਜੀ ਹਾਂਜੀ, ਆਵਾਜ਼ਾਂ ਭਾਜੀ ਮੈਂ ਕੱਢ ਦਿੰਦਾ ਵਾਂ ਆਪਣੇ ਧਰਮਿੰਦਰ ਸਾਹਿਬ ਜੀ।
ਕੱਢਿਓ ਜੀ ਆਵਾਜ਼। ਕਿਹਾ ਭਾਈ, ਚਾਕੂ ਚੂਕੂ ਨਾ ਕੱਢ ਲਿਓ ਕੋਈ।
ਮੈਂ ਜੇਬ 'ਚ ਮੈਂ ਭੁੱਲ ਗਿਆ, ਮੈਂ ਕਿਹਾ ਪਤਾ ਨਹੀਂ ਪੈਸੇ ਦੀ ਗੱਲ ਕਰ ਰਹੇ ਹੋ, ਕੱਢੋ। ਅੱਛਾ ਜੀ, ਧਰਮਿੰਦਰ ਜੀ, ਆਪਣੇ ਧਰਮਿੰਦਰ ਸਰ ਕਿੱਦਾਂ ਬੋਲਦੇ ਆ? ਮਾਂ ਕਸਮ, ਕੁੱਤੇ ਕਮੀਨੇ, मैं तेरा खून पी जाऊंगा, चुन चुन के मारूंगा, गिन गिन के मारूंगा, ਬਸੰਤੀ।
ਉਹ ਭਰਾਵਾ, ਮੈਨੂੰ ਡਰ ਲੱਗਣ ਲੱਗ ਪਿਆ ਤੇ ਕਦੇ ਮੇਰੇ ਵੱਲ ਨੂੰ ਨਾ ਹੋ ਜੀ। ਕੋਈ ਗੱਲ ਨਹੀਂ, ਹੋਰ ਸੁਣਾਓ, ਕੁੜੀਆਂ ਦੀ ਵੀ ਕੱਢ ਲੈਂਦੇ ਆਵਾਜ਼ ਕਿ ਨਹੀਂ? ਕਹਿੰਦੇ ਤੁਸੀਂ ਰੀਚਾਰਜ ਬੜੇ ਕਰਾਏ, ਕੁੜੀਆਂ ਦੀ ਆਵਾਜ਼ਾਂ ਕੱਢ ਕੱਢ।
ਹਾਂਜੀ ਭਾਜੀ, ਉਹ ਪੁਰਾਣੇ ਸਮੇਂ 'ਚ ਜਦੋਂ ਕੀਪੈਡ ਦੇ ਫੋਨ ਹੁੰਦੇ ਰਹੇ।
ਕਰਕੇ ਦਿਖਾਓ ਤਾਂ ਕਿੱਦਾਂ ਕਰਦੇ?
ਹਾਂਜੀ, ਉਹ ਕੀਪੈਡ ਦੇ ਜਦੋਂ ਫੋਨ ਹੁੰਦੇ ਰਹੇ, ਉਦੋਂ 19 ਰੁਪਏ ਦਾ ਹੁੰਦਾ ਨਾਈਟ ਮਿੰਟ।
ਅੱਛਾ ਜੀ।
ਉਹਦੇ 'ਚ ਫਿਰ ਮੈਂ ਰਾਤ ਨੂੰ ਕਾਲ ਕਰਨੀ, ਹੁਣ ਮੇਰੇ ਰੀਚਾਰਜ ਮਿੰਟ ਖਤਮ ਹੋਏ ਆ, ਫਿਰ ਆਪਣੇ ਫਰੈਂਡ ਨੂੰ ਮੈਂ ਕਾਲ ਕਰਦਾ ਰਿਹਾ, हेलो, पहचाना नहीं मुझे आपने? मुझे नंबर दिया था, शादी में हम मिले थे, आप भूल गए हो? मैंने वो लाल रंग का लहंगा पहना हुआ था, नेहा बोल रही हूँ। हेलो, चलो जल्दी से मेरा रिचार्ज करवाओ, फिर मैं बाद में बात करती हूँ। Okay, bye, love you.
ਮਤਲਬ ਇੱਦਾਂ ਰੀਚਾਰਜ ਹੋ ਜਾਂਦੇ ਸੀ, ਹੈਂ?
ਹਾਂਜੀ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਹਾਂਜੀ।
ਤੇ ਸੁਣਿਆ ਤੁਸੀਂ ਚੈਨਲ ਵੀ ਅੱਜ ਕੱਲ੍ਹ ਆਪਣਾ ਨਵਾਂ ਕ੍ਰੀਏਟ ਕਰ ਲਿਆ, ਸਹੀ ਗੱਲ ਹੈ ਜੀ? ਨਾਮ ਦੱਸ ਦਿਓ ਮਾੜਾ ਸਰੋਤਿਆਂ ਨੂੰ।
ਹਾਂਜੀ ਜੀ, ਚੈਨਲ ਦਾ ਨਾਮ ਹੈ ਜੀ ਫਨ ਟੂ ਓਏ।
ਫਨ ਟੂ ਓਏ।
ਹਾਂਜੀ, YouTube channel ਹੈ, ਇਹਦੇ 'ਤੇ ਸਿਰਫ ਤੁਹਾਨੂੰ ਕਾਮੇਡੀ ਨਾਲ ਰਿਲੇਟਡ ਕੰਟੈਂਟ ਮਿਲੂਗਾ। ਫਿਲਹਾਲ ਤੇ ਸ਼ਾਰਟ ਵੀਡੀਓਜ਼ ਪਈਆਂ, ਕਿਉਂਕਿ ਹਜੇ 2-4 ਦਿਨ ਤੋਂ ਬਣਿਆ ਚੈਨਲ।
ਭਾਜੀ, ਨਾਮ ਤੁਹਾਡਾ ਬੜਾ ਜ਼ਬਰਦਸਤ ਜਿਹਾ ਨਾ, ਫਨ ਟੂ ਓਏ, ਵਿੱਚ ਇੰਗਲਿਸ਼, ਵਿੱਚ ਹੀ ਫਿਰ ਓਏ, ਸਿੱਧੇ ਓਏ ਤੇ ਆ ਗਏ ਤੁਸੀਂ, ਹੈਂ? ਇਹ ਕੀ ਚੱਕਰ ਹੈ?
ਇਹ ਇੱਦਾਂ ਹੈ ਜੀ, ਜਿੱਦਾਂ ਹੁਣ ਮੱਕੀ ਦੇ ਆਟੇ ਦੀ ਜੇ ਆਪਾਂ ਰੋਟੀ ਬਣਾਈਏ ਤੇ ਸਾਗ ਭਾਜੀ ਉਹ ਤੁਹਾਡੇ ਮਿਲ ਜਾਂਦਾ ਉੱਧਰੋਂ?
ਉਹ ਭਰਾਵਾ, ਮੈਂ ਸਵਾਲ ਜਿਹੜਾ ਪੁੱਛਿਆ ਉਹਦਾ ਜਵਾਬ ਦਿਓ ਤੁਸੀਂ, ਲਾਈਵ ਇੰਟਰਵਿਊ ਚੱਲਦੀ ਤੁਹਾਡੀ।
ਅੱਛਾ ਅੱਛਾ, ਮੈਂ ਭਾਜੀ ਭੁੱਲ ਜਾਂਦਾ ਭਾਜੀ, ਇੰਟਰਵਿਊ 'ਚ ਮੈਂ ਬੈਠਾ।
ਹਾਂਜੀ, ਸਵਾਲ ਕੀ ਆਪਣਾ?
ਸਵਾਲ ਯਾਰ ਮੈਨੂੰ ਵੀ ਚੇਤਾ ਭੁਲਾਤਾ ਤੁਸੀਂ ਯਾਰ, ਸਵਾਲ ਕੀ ਸੀਗਾ ਭਲਾ?
ਹਾਂ, ਫਨ ਫਨ।
ਮੈਂ ਤੁਹਾਨੂੰ ਕਿਹਾ ਚੈਨਲ ਤੁਹਾਡਾ ਨਾਮ ਜਿਹੜਾ ਫਨ ਟੂ ਓਏ ਆ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਅੰਗਰੇਜ਼ੀ 'ਚ ਫਨ ਲਿਖਤਾ, ਫਿਰ ਟੂ ਵੀ ਅੰਗਰੇਜ਼ੀ 'ਚ ਕਹਿ ਦਿੱਤਾ, ਫਿਰ ਬਾਅਦ ਸਿੱਧਾ ਹੀ ਓਏ ਤੇ ਆ ਗਏ, ਕੀ ਚੱਕਰ ਆ?
ਇਹ ਭਾਜੀ ਇੱਦਾਂ, ਇਹ ਪਿਆਰ ਮੁਹੱਬਤ ਆ। ਇਹ ਜਿਹੜੀ ਮੇਰੀ ਆਡੀਅੰਸ ਆਊਗੀ ਫਿਊਚਰ 'ਚ ਮੇਰੇ ਨਾਲ ਜੁੜੂਗੀ, ਉਹ ਮੈਨੂੰ ਸਰ ਕਹਿ ਕੇ ਨਹੀਂ ਬੁਲਾਉਣਗੇ, ਮੈਨੂੰ ਓਏ ਕਹਿ ਕੇ ਬੁਲਾਉਣਗੇ ਨਾ, ਤੇ ਮੇਰੇ ਲਈ ਮਾਨ ਸਨਮਾਨ ਆ।
ਅੱਛਾ, ਓਏ ਸ਼ਬਦ ਤੁਹਾਡੇ ਲਈ ਵਰਤਿਆ ਗਿਆ ਹੈ।
ਮੈਨੂੰ ਓਏ ਕਹਿਣਗੇ, ਮੇਰੇ ਲਈ ਮਾਨ ਸਨਮਾਨ ਹੈ ਕਿ ਮੇਰੀ ਆਡੀਅੰਸ ਮੈਨੂੰ ਪਿਆਰ ਕਰਦੀ ਆ। ਓਏ ਦਾ ਮਤਲਬ ਇਹ ਨਹੀਂ ਕਿ ਮੈਨੂੰ ਨਫ਼ਰਤ ਕਰਦੀ ਆ, ਮੈਨੂੰ ਪਿਆਰ ਦੇ ਨਾਲ ਓਏ ਕਹਿੰਦੀ ਹੈ। ਇਸ ਕਰਕੇ ਸਰ ਮੈਂ ਓਏ ਰੱਖਿਆ ਪਿੱਛੇ।
ਭਾਜੀ, ਕਮੇਡੀ ਤੁਸੀਂ ਕਰਦੇ ਆ, ਕਿਹੜਾ ਤੁਹਾਡਾ ਜਿਹੜਾ ਕਰੈਕਟਰ ਆ ਸਭ ਤੋਂ ਵੱਧ ਜਾਣੀ ਕਿ ਲੋਕਾਂ ਨੂੰ ਜਿਹੜਾ ਲੋਕੀ ਜਿਹੜਾ ਪਸੰਦ ਕਰਦੇ, ਕਿਸ ਕਰੈਕਟਰ ਵਿੱਚ ਤੁਹਾਨੂੰ ਦੇਖਣਾ ਚਾਹੁੰਦੇ ਲੋਕ ਜ਼ਿਆਦਾਤਰ?
ਕਰੈਕਟਰ ਤੇ ਭਾਜੀ ਮੈਂ ਬਹੁਤ ਕੱਢੇ ਹੋਏ ਆ ਮਮਿਕਰੀ ਵਿੱਚ, ਐਜ਼ ਏ ਭਈਏ ਦੀ ਜਿੱਦਾਂ ਕਰੈਕਟਰ ਕੱਢਿਆ ਹੋਇਆ।
ਕੋਈ ਇੱਕ ਦੋ ਡਾਇਲੋਗ ਯਾਦ ਹੈ ਭਈਆਗਿਰੀ ਵਿੱਚ?
ਹਾਂਜੀ। ਓ ਭਰਾਵਾ, ਮੈਂ ਤੈਨੂੰ ਦੱਸਦੀ ਹੈਗਾ, ਮੈਨੂੰ ਗੁੱਸਾ ਆ ਗਿਆ ਹੈਗਾ ਤੇ ਮੈਂ ਮਾਈਕ ਤੇਰਾ ਆਈਸਕ੍ਰੀਮ ਸਮਝ ਕੇ ਖਾ ਜਾਣੀ ਹੈਗਾ।
ਅੱਛਾ।
ਇਹਦੇ ਉੱਤੇ ਹਲਕੀ ਜਿਹੀ ਚੈਰੀ ਲਾ ਭਰਾਵਾ, ਮੇਰਾ ਤੇ ਦਿਲ ਕਰਦਾ ਹੈਗਾ ਮੈਂ ਇਹਨੂੰ ਚੱਟ ਜਾਵਾਂ।
ਮੈਂ ਕਹਿੰਦਾ ਤੈਨੂੰ ਚੱਟਣ ਲਈ ਹੋਰ ਸਮਾਨ ਹੈਗਾ ਉੱਥੋਂ ਬਾਹਰੋਂ ਕੁਲਫੀ ਕੁਲਫੀ ਲਿਆਨੇ।
ਹਾਂਜੀ, ਉਹ ਬੜਾ ਸਵਾਦ ਹੁੰਦਾ ਹੈਗਾ।
ਮੈਂ ਕਹਿੰਦਾ ਭਰਾਵਾ ਤੂੰ ਤਰਸ ਖਾਈ, ਹੋਰ ਗੱਲ।
ਹਾਂਜੀ, ਇਸ ਤੋਂ ਇਲਾਵਾ ਭਾਜੀ ਆਪਣਾ ਮੋਟੂ ਪਤਲੂ ਬੱਚਿਆਂ ਦਾ ਬਹੁਤ ਫੇਵਰੇਟ ਹੈ।
ਹਾਂ, ਮੋਟੂ ਪਤਲੂ ਸਹੀ ਆ।
ਹਾਂਜੀ, ਉਹਦੇ ਵਿੱਚ ਇੱਕ ਕਰੈਕਟਰ ਹੈ ਡਾਕਟਰ ਝਟਕਾ, ਉਹ ਵੀ ਦੇਖੋ ਕਿੱਦਾਂ ਬੋਲਦਾ। ਓਏ ਹੋਏ, ਮਾਰ ਛੁੱਟਿਆ ਹੀ ਪਾਪੜੇ ਵਾਲੇ ਨੇ। ਓ ਮੇਰੇ ਯਾਰ ਮੋਟੂ ਪਤਲੂ, इधर आओ, मैंने तुम्हारे लिए नया गैजेट बनाया है। ਤੇ ਸੈਕਿੰਡ ਕਰੈਕਟਰ ਉਹਦੇ 'ਚ ਜੌਨ, ਜਿਹੜਾ ਡੌਨ ਹੈ ਬਦਮਾਸ਼। जॉन जॉन बनेगा डॉन, अरे मोटू पतलू मार मार के मेरा कीमा बना दिया रे, भागो है भागो, वो भागो। ਇੱਦਾਂ ਦੀਆਂ ਮਾੜੀਆਂ ਮੋਟੀਆਂ ਸਰ ਆਵਾਜ਼ਾਂ।
ਸਰ, ਅਸੀਂ ਤੁਹਾਡੀਆਂ ਕਾਫੀ ਵੀਡੀਓਜ਼ ਦੇਖੀਆਂ, ਸੋਸ਼ਲ YouTube channel ਜਿਹੜਾ ਤੁਸੀਂ ਬਣਾਇਆ, ਉਹਦੇ ਬਾਅਦ ਤੁਸੀਂ ਲੇਡੀਜ਼ ਦਾ ਵੀ ਕਿਰਦਾਰ ਨਿਭਾ ਲੈਂਦੇ ਆ। ਕਿੱਦਾਂ ਤੁਹਾਨੂੰ ਮਤਲਬ ਕਿੱਦਾਂ ਤੁਸੀਂ ਮਤਲਬ ਇੱਕਦਮ ਤੁਸੀਂ ਪਰਫੈਕਟ ਬਣ ਜਾਂਦੇ, ਲੱਗਦਾ ਨਹੀਂ ਕਿ ਯਾਨੀ ਕਿ ਬੰਦਾ ਹੋਊਗਾ ਉਹਦੇ ਉਸ ਕਰੈਕਟਰ ਵਿੱਚ?
ਹਾਂਜੀ, ਲੇਡੀਜ਼ ਦਾ ਕਰੈਕਟਰ ਦੇ ਇੱਦਾਂ ਨਾ, ਦੇਖੋ ਮੈਨੂੰ ਸ਼ਰਮ ਆ ਗਈ।
ਹਾਏ ਹਾਏ ਯਾਰ।
ਹਾਂਜੀ, ਲੇਡੀਜ਼ ਦਾ ਕਰੈਕਟਰ ਦੇ ਇੱਦਾਂ ਨਾ, ਉਹ ਸਾਡੇ ਮੁਹੱਲੇ 'ਚ ਕਈ ਚੁਗਲਖੋਰ ਰਹਿੰਦੀਆਂ ਨਾ, ਉਹ ਫਿਰ ਬੈਠੇ ਰਹਿੰਦੇ ਥੜੀਆਂ 'ਤੇ, ਹਾਏ ਨੀ ਇਹਦੀ ਕੁੜੀ ਨੂੰ
ਅੱਛਾ। ਉਹ ਭਰਾਵਾ ਤੁਹਾਡੇ ਮਹੱਲੇ ਵਾਲੀਆਂ ਨੇ ਵੀ ਵੀਡੀਓ ਦੇਖਣੀ, ਕਿਤੇ ਸਾਨੂੰ ਗਾਲਾਂ ਗੁਲਾਂ ਨਾ ਪਾਈ, ਸਹੀ ਬੋਲੀ ਜੋ ਬੋਲਣਾ।
ਦੇਖਣਗੇ ਭਾਜੀ, ਉਦੋਂ ਕੈਂਚੀ ਲਾ ਦਾਂਗੇ ਨਾ, ਐਡਿਟ ਕਰ ਦਾਂਗੇ।
ਅੱਛਾ।
ਹਾਂਜੀ, ਇੱਦਾਂ ਉਹਨਾਂ ਨੂੰ ਦੇਖ ਦੇਖ ਕੇ ਮੈਂ ਬਹੁਤ ਕੁਛ, ਹਾਏ ਨੀ ਕੀ ਹੁੱਲ ਹੁੱਲ ਕਰਦੀ ਫਿਰਦੀ ਆ ਜੀਨਾਂ ਪਾ ਕੇ, ਇਹਨੂੰ ਸ਼ਰਮ ਹੀ ਹੈ ਨਹੀਂ।
ਅੱਛਾ।
ਇਹ ਫਿਰ ਉਹਨਾਂ ਨੂੰ ਮੈਂ ਕਾਪੀ ਕੀਤਾ ਭਾਜੀ। ਹਾਂਜੀ।
ਅੱਛਾ, ਚਾਹ ਵਾਲਾ ਹੈਗਾ, ਤੁਸੀਂ ਨਹੀਂ ਚਾਹ ਬਣਾਉਣੇ ਆ।